ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਨਾ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਆਪਾਂ ਨਾ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਨਾ ਪਿਓਰ ਦਾ ਸੂਟ ਆ, ਬਿਲਕੁਲ ਕਰੀਬ ਦਾ ਮਹਿੰਗਾ ਸੂਟ ਹੁੰਦਾ, ਹਰ ਇੱਕ ਕੋਲ ਮਹਿੰਗੇ ਕੱਪੜੇ ਹੁੰਦੇ ਆ ਹਨਾ। ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਆ, ਚਾਹੀ ਤਾਂ ਆਪਣਾ ਚਟਣੀ ਲੱਗ ਜਾਂਦੀ ਆ, ਜਾਂ ਚੁੰਨੀ ਤੇ ਡੁੱਲ ਗਈ, ਜਾਂ ਕਮੀਜ਼ ਤੇ ਵੀ ਕਈ ਵਾਰ ਖਾਂਦੇ ਆ ਤਾਂ ਡੁੱਲ ਜਾਂਦੀ ਆ ਨਾ, ਪਕੌੜੇ ਵਗੈਰਾ ਖਾਂਦੇ ਆ, ਤੇ ਮਿੱਠਾ ਜਦੋਂ ਠੰਡਾ ਜਾਂ ਮਿੱਠਾ ਖਾਂਦੇ ਆਪਾਂ ਕੁਛ, ਉਹ ਮਿੱਠਾ ਆਪਣੇ ਡੁੱਲ ਜਾਂਦਾ, ਯਾਨੀ ਕਿ ਉਹਦਾ ਜਿਹੜਾ ਹੁੰਦਾ ਧੰਦਿਆਈ ਜਿਹੀ ਹੁੰਦੀ ਉਹ ਲੱਗ ਜਾਂਦੀ ਆਪਣੇ ਕੱਪੜਿਆਂ ਨੂੰ ਹਨਾ। ਮੁੜ ਕੇ ਲਹਿੰਦੀ ਨਹੀਂ, ਕੱਪੜੇ ਦੀ ਜੱਖਣਾ ਵੱਢੀ ਜਾਂਦੀ ਆ ਹਨਾ, ਵੱਢੀ ਜਾਂਦੀ ਆ ਕਿ ਨਹੀਂ। ਤੇ ਉਹਦੇ ਲਈ ਮੈਂ ਦੇਸੀ ਨੁਸਖਾ ਤੁਹਾਨੂੰ ਦੱਸਣ ਲੱਗੀ ਆ, ਉਮੀਦ ਕਰਦੇ ਤੁਹਾਨੂੰ ਪਸੰਦ ਆਊਗਾ। ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ ਮੈਂ ਕੀ ਕਰਨਾ। ਤੇ ਆਪਾਂ ਉਹਦੇ ਪਿਓਰ ਦਾ ਸੂਟ ਲਿਆ ਕਰੇਬ ਦਾ, ਤੁਸੀਂ ਦੇਖ ਸਕਦੇ ਹੋ ਪਿਓਰ ਕਰੇਬ ਦਾ ਸੂਟ ਆ, ਤੇ ਕਰਕੇ ਦਿਖਾਉਂਦੀ ਹਾਂ। ਹਾਂਜੀ, ਆਪਾਂ ਉਹਦੇ ਲਈ ਕੀ ਲੈਣਾ, ਪਿਓਰ ਕਰੇਬ ਦਾ ਸੂਟ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਧੰਦਿਆਈ ਕਿਵੇਂ ਜਾਂਦੀ ਆ ਹਨਾ। ਤੇ ਇਸ ਤੇ ਮੈਂ ਕੀ ਕਰਨਾ, ਤੁਹਾਨੂੰ ਤੇਲ ਆ ਮੇਰੇ ਕੋਲ, ਮੈਂ ਤੁਹਾਨੂੰ ਤੇਲ ਪਾ ਕੇ ਦਿਖਾਉਂਦੀ ਹਾਂ ਉੱਤੇ। ਦੇਖੋ ਤੇਲ ਪੈ ਗਿਆ ਕਿ ਨਹੀਂ, ਲਓ ਆ ਦੇਖੋ ਜਿਵੇਂ ਧੰਦਿਆਈ ਹੋ ਗਈ, ਤੇਲ ਪੈ ਗਿਆ ਕਿ ਨਹੀਂ ਹਨਾ। ਤੇ ਹੁਣ ਆਪਾਂ ਕੀ ਕਰਨਾ, ਤੁਹਾਡੇ ਕੋਲ ਕੋਈ ਵੀ ਪਾਊਡਰ ਹੋਵੇ, ਐਕਸਪਾਇਰ ਹੋਵੇ, ਜਿਹੜਾ ਮਰਜ਼ੀ ਪਾਊਡਰ ਹੋਵੇ ਤੁਹਾਡੇ ਕੋਲ, ਤੁਸੀਂ ਕੀ ਕਰਨਾ, ਜਿੱਥੇ ਤੁਹਾਡਾ ਧੰਦਿਆਈ ਹੈ ਤੇਲ ਦੀ ਕਾਸੇ ਦੀ ਲੱਗੀ ਹੈ ਹਨਾ, ਮੈਂ ਤੇਲ ਪਾਇਆ ਤੁਹਾਡੇ ਸਾਹਮਣੇ, ਉੱਥੇ ਪਾਊਡਰ ਪਾ ਦੇਣਾ ਤੁਸੀਂ, ਸਵਾਰ ਕੇ ਖਿਲਾਰ ਕੇ ਪਾਊਡਰ ਪਾ ਦੇਣਾ ਉੱਥੇ। ਤੁਸੀਂ ਦੇਖ ਸਕਦੇ ਹੋ ਮੈਂ ਪਾਤਾ ਉੱਤੇ ਪਾਊਡਰ। ਤੇ ਹੁਣ ਆਪਾਂ ਕੀ ਕਰਨਾ, ਉਧਰ ਲਾ ਦੇਣੀ ਆਪਾਂ ਪ੍ਰੈਸ ਗਰਮ ਕਰਨ ਨੂੰ। ਹੁਣ ਆਪਾਂ ਲਾਤੀ ਪ੍ਰੈਸ ਵੀ ਛੱਡ ਦਈਏ, ਤੇ ਮੈਂ ਛੱਡਤੀ।
ਮੈਂ ਛੱਡ ਦਿੰਦਾ।
ਆਪਾਂ ਕੋਲੇ ਕਰ ਲੈਣੀ ਪ੍ਰੈਸ, ਪ੍ਰੈਸ ਥੋੜੀ ਜਿਹੀ ਗਰਮ ਹੋ ਜੇ ਆਪਣੇ ਕੋਲ ਹਨਾ। ਜਿੱਥੇ ਤੇ ਤੁਹਾਡੇ ਧੰਦਿਆਈ ਆ ਹਨਾ, ਉੱਥੇ ਉੱਥੇ ਤੁਸੀਂ ਨਾ ਤੇਲ ਪਾਉਣਾ ਆ, ਸੌਰੀ ਪਾਊਡਰ ਪਾਉਣਾ, ਤੇਲ ਪਾਉਣਾ। ਮੈਂ ਤੁਹਾਨੂੰ ਤੇਲ ਪਾ ਕੇ ਪਾ ਕੇ ਦਿਖਾਉਂਦੀ, ਪਾਊਡਰ ਪਾਉਣਾ। ਪ੍ਰੈਸ ਹੋ ਗਈ ਆਪਣੀ ਗਰਮ। ਤੇ ਫਿਰ ਆਪਾਂ ਕੀ ਕਰਨਾ, ਇੱਕ ਕਾਟਨ ਦਾ ਕੱਪੜਾ ਲੈਣਾ, ਇਸ ਤਰ੍ਹਾਂ ਰੱਖ ਕੇ ਤੇ ਆਪਾਂ ਪ੍ਰੈਸ ਫੇਰ ਦੇਣੀ ਉੱਥੇ ਜਿੱਥੇ ਤੇ ਆਪਾਂ ਇੱਦਾਂ ਆਪਾਂ ਪ੍ਰੈਸ ਫੇਰ ਦੇਣੀ ਹੈ। ਤੇ ਤੁਸੀਂ ਦੇਖ ਸਕਦੇ ਹੋ ਪ੍ਰੈਸ ਬੰਦ ਕਰ ਦੇ। ਦੇਖ ਸਕਦੇ ਹੋ ਧੰਦਿਆਈ ਦਾ ਦਾਗ ਹੈਗਾ ਕਿਤੇ? ਜਿਹੜਾ ਮੈਂ ਤੇਲ ਪਾਇਆ ਸੀ, ਤੁਸੀਂ ਦੇਖ ਸਕਦੇ ਹੋ ਧੰਦਿਆਈ ਦਾ ਦਾਗ ਹੈਗਾ ਕਿਤੇ? ਬਿਲਕੁਲ ਸਾਫ਼ ਹੋ ਚੁੱਕਿਆ। ਪਾਊਡਰ ਪਾਇਆ ਸੀ ਇੱਥੇ ਆਪਾਂ। ਪਾਊਡਰ ਪਾ ਕੇ ਤੁਸੀਂ ਬਸ ਐਂ ਕਰਨਾ, ਪਾਊਡਰ ਪਾ ਕੇ ਉੱਤੇ ਬਸ ਕਾਟਨ ਦਾ ਕੱਪੜਾ ਰੱਖਣਾ ਤੇ ਉੱਤੇ ਰੱਖਣੀ ਆ ਪ੍ਰੈਸ, ਫੇਰ ਦੇਣੀ ਆ ਤੇ ਤੁਹਾਡਾ ਧੰਦਿਆਈ ਬਿਲਕੁਲ ਚੱਕੀ ਜਾਊਗੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਆਪ ਦੇ ਅੱਖੀਂ ਪ੍ਰੂਫ ਦੇਖ ਸਕਦੇ ਹੋ ਤੁਸੀਂ। ਮੈਂ ਤੁਹਾਡੇ ਸਾਹਮਣੇ ਤੇਲ ਪਾਇਆ ਸੀ, ਕਿਉਂ ਕਰਪਿਨ ਤੇਲ ਸੀ ਆਪਣੇ ਕੋਲ, ਹਾਈ ਪਾਊਡਰ ਡੁੱਲ ਗਿਆ। ਜੇ ਵਾਲਾ ਤੇਲ ਸੀ ਆਪਣੇ ਕੋਲ, ਕਿਉਂ ਕਰਪਿਨ ਇਹ ਆਓ ਇਹੀ ਤੇ ਦੇਖ ਸਕਦੇ ਹੋ, ਲਾਈਵ ਪ੍ਰੂਫ ਤੁਸੀਂ ਦੇਖ ਸਕਦੇ ਹੋ।
ਇਹ ਵਾਲਾ ਨਹੀਂ ਇਹ।
ਜੇ ਤੁਹਾਡੇ ਹਨਾ ਕੱਪੜਿਆਂ ਤੇ ਕਿਸੇ ਤੇ ਵੀ ਧੰਦਿਆਈ ਦੇ ਦਾਗ ਆ, ਨਹੀਂ ਲਹਿੰਦੇ, ਸਿਲਕ ਦੇ ਕੱਪੜਿਆਂ ਤੇ ਜਾਂ ਹੋਰ ਵੀ ਕੱਪੜੇ ਤੇ, ਤੁਸੀਂ ਇਹ ਨੁਸਖਾ ਅਪਣਾ ਕੇ ਦੇਖਿਓ, ਠੀਕ ਆ? ਤੇ ਤੁਸੀਂ ਇਹ ਨੁਸਖਾ ਅਪਣਾ ਕੇ ਦੇਖਿਓ ਤਾਂ
ਚਲੋ ਜੀ।
ਮੇਰਾ ਤਾਂ ਸਮਾਨ ਹੀ ਡਿੱਗੀ ਜਾਂਦਾ। ਤੁਸੀਂ ਇਹ ਨੁਸਖਾ ਅਪਣਾ ਕੇ ਦੇਖਿਓ ਤਾਂ ਤੁਸੀਂ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹਨਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਪ੍ਰੂਫ ਆ ਤੁਹਾਡੇ ਸਾਹਮਣੇ, ਹਨਾ, ਵੀ ਆਪਾਂ ਬਿਲਕੁਲ ਲਾਈਵ ਦਿਖਾਇਆ, ਲਾਈਵ ਦਿਖਾਇਆ ਤੁਹਾਨੂੰ ਵੀ ਕਿੱਦਾਂ ਆਪਾਂ ਤੇਲ ਪਾ ਕੇ ਤੇ ਇਹ ਧੰਦਿਆਈ ਚੱਕੀ ਜਾਂਦੀ ਹੈ। ਪਾਊਡਰ ਪਾ ਦਿਓ ਤੇ ਤੇਲ ਪਾਇਆ ਲੱਗਿਆ ਤੁਹਾਡੇ ਕੋਈ ਵੀ ਮਿੱਠਾ ਲੱਗਿਆ, ਕੁਛ ਵੀ ਲੱਗਿਆ, ਤੁਸੀਂ ਪਾਊਡਰ ਪਾ ਕੇ ਉੱਤੇ ਕਾਟਨ ਦਾ ਕੱਪੜਾ ਰੱਖ ਕੇ ਪ੍ਰੈਸ ਫੇਰ ਦੇਣੀ, ਬਿਲਕੁਲ ਧੰਦਿਆਈ ਚੱਕੀ ਜਾਊਗੀ। ਤੁਸੀਂ ਦੇਖ ਸਕਦੇ ਬਿਲਕੁਲ ਵੀ ਧੰਦਿਆਈ ਨਹੀਂ ਹੈਗੀ, ਸਾਰੀ ਧੰਦਿਆਈ ਚੱਕੀ ਗਈ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਵੀਰ ਭੈਣ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਕਿ ਨਹੀਂ? ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.